ਅੱਜ ਹਰਿਆਵਲ ਪੰਜਾਬ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਵਿੱਚ ਡਿਸਪੋਜ਼ੇਬਲ ਪਦਾਰਥਾਂ ਦੀ ਵਰਤੋਂ ਨਾ ਕਰਨ ਦੀ ਅਪੀਲ ਕੀਤੀ ਗਈ। ਪਰ ਇਹ ਵੀ ਸੱਚ ਹੈ ਕਿ ਇਸ ਤਰ੍ਹਾਂ ਦੀਆਂ ਮੁਹਿੰਮਾਂ ਮਾਮੂਲੀ ਬਿਆਨਾਂ ਅਤੇ ਇੱਕ ਦੋ ਦਿਨ ਦੀਆਂ ਗਤੀਵਿਧੀਆਂ ਤੱਕ ਹੀ ਸੀਮਤ ਰਹਿ ਜਾਂਦੀਆਂ ਹਨ। ਅਜੇ ਵੀ ਪੰਜਾਬ ਦੇ ਪਿੰਡਾਂ, ਸ਼ਹਿਰਾਂ ਅਤੇ ਹਸਪਤਾਲਾਂ ਵਿੱਚ ਪਲਾਸਟਿਕ ਕੱਡਾ, ਥਰਮੋਕੋਲ ਦੀ ਵਰਤੋਂ ਅਤੇ ਸਿੰਗਲ ਯੂਜ਼ ਪਲਾਸਟਿਕ ਦੀ ਬੇਅੰਤ ਖਪਤ ਹੋ ਰਹੀ ਹੈ। ਸਰਕਾਰ ਅਤੇ ਸਥਾਨਕ ਅਧਿਕਾਰੀਆਂ ਨੇ ਕਾਨੂੰਨੀ ਪੱਧਰ ਤੇ ਤਗੜੀ ਕਾਰਵਾਈ ਨਾ ਕੀਤੀ ਤਾਂ ਅਜਿਹੀਆਂ ਮੁਹਿੰਮਾਂ ਕੇਵਲ ਫੋਟੋਸ਼ੂਟ ਅਤੇ ਮੀਡੀਆ ਹਾਈਲਾਈਟ ਬਣ ਕੇ ਰਹਿ ਜਾਣਗੀਆਂ। ਜੇਕਰ ਹਰਿਆਵਲ ਪੰਜਾਬ ਹਕੀਕਤੀ ਤਬਦੀਲੀ ਲਿਆਉਣੀ ਚਾਹੁੰਦੀ ਹੈ, ਤਾਂ ਇਸੇ ਅਵੇਅਰਨੈਸ ਤੋਂ ਅੱਗੇ ਵਧ ਕੇ ਢੁਕਵੀਂ ਨੀਤੀ, ਲਾਗੂ ਕਰਨ ਵਾਲੀਆਂ ਢੁਕਵੀਂ ਨੀਤੀਆਂ ਅਤੇ ਸੰਘੀ ਕਾਰਵਾਈ ਕਰਨੀ ਪਵੇਗੀ। ਨਹੀਂ ਤਾਂ ਇਹ ਵੀ ਹੋਰ ਕਈ ਮੁਹਿੰਮਾਂ ਵਾਂਗ ਖਤਮ ਹੋ ਜਾਵੇਗੀ ਅਤੇ ਡਿਸਪੋਜ਼ੇਬਲ ਪਦਾਰਥਾਂ ਦਾ ਮਹਾਂਚੱਕਰ ਚੱਲਦਾ ਰਹੇਗਾ।
ਸਿੱਖਿਆ ਸੰਸਥਾਨ, ਐਜੂਕੇਸ਼ਨਲ ਇੰਸਟੀਚਿਊਟ ਜਿਹੜੇ ਨੇ, ਸੁਚੇਤ ਨੇ। ਭੈਣ ਜੀ ਅਹ, ਲਾਲ। ਮੈਂ ਸੰਦੀਪ ਸਲੋਤਰਾ, ਹਰਿਆਵਲ ਪੰਜਾਬ ਯਾਨੀ ਕਿ ਪਰਿਆਵਰਨ ਗਤੀਵਿਧੀ ਦਾ ਪ੍ਰਾਂਤ ਸਹਿ ਸੰਯੋਜਕ। ਅਸੀਂ ਅੱਜ ਹਰਿਆਵਲ ਪੰਜਾਬ ਦੇ ਵੱਲੋਂ ਸਾਡੇ ਇਸ ਜ਼ਿਲ੍ਹੇ ਦੇ, ਅੰਮ੍ਰਿਤਸਰ ਜ਼ਿਲ੍ਹੇ ਦੇ ਜ਼ਿਲ੍ਹਾ ਸੰਯੋਜਕ ਡਾਕਟਰ ਰਾਜੀਵ ਸ਼ਰਮਾ ਜੀ ਦੀ ਅਗਵਾਈ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦਾ ਮਕਸਦ ਆਪਣੇ ਚੌਗਿਰਦੇ ਨੂੰ, ਆਪਣੇ ਵਾਤਾਵਰਨ ਨੂੰ, ਆਪਣੇ ਘਰ ਨੂੰ, ਆਪਣੇ ਆਫਿਸ ਨੂੰ ਪਰਿਆਵਰਨ ਦੇ ਅਨੁਕੂਲ ਕਿੱਦਾਂ ਬਣਾਈਏ, ਇਸ ਤੇ ਅ, ਜਿਹੜਾ ਵਿਚਾਰ ਹੈ ਉਹ ਆਪਣਾ ਸਾਡਾ ਵਿਚਾਰ ਜਿਹੜਾ ਸਮਾਜ ਤੱਕ ਪਹੁੰਚਾਉਣ ਦੇ ਲਈ ਅਸੀਂ ਹਰਿਤ ਮਹਾਕੁੰਭ ਦੇ ਦੇ ਲਈ ਬੜਾ ਸੁਚੱਜੇ ਜਿਹੜੇ ਆ ਉਹ ਆਪਣੇ ਯਤਨ ਕੀਤੇ ਤੇ ਉਹਨਾਂ ਯਤਨਾਂ ਦੇ ਅੰਦਰ ਸਾਨੂੰ ਬੇਹੱਦ ਕਾਮਯਾਬੀ ਮਿਲੀ। ਅੱਜ ਕੁੰਭ ਮੇਲੇ ਦੇ ਅੰਦਰ ਜਿਹੜਾ ਕੂੜਾ ਕਰਕਟ ਹੈ ਜਾਂ ਗੰਦਗੀ ਹੈ, ਉਹਨੂੰ ਲਗਭਗ ਸੱਤਰ ਪ੍ਰਤੀਸ਼ਤ ਘੱਟ ਕਰਨ ਵਿੱਚ ਸਹਾਈ ਹੋਇਆ ਸਾਡਾ ਅਭਿਆਨ। ਔਰ ਇਹਦੇ ਨਾਲ ਨਾਲ ਗਿਆਰਾਂ ਲੱਖ ਥਾਲੀਆਂ, ਲਗਭਗ ਵੀਹ ਲੱਖ ਥੈਲੇ, ਗਿਆਰਾਂ ਲੱਖ ਸਟੀਲ ਦੇ ਗਲਾਸ ਪੂਰੇ ਭਾਰਤ ਦੇ ਅੰਦਰੋਂ ਅਸੀਂ ਕਲੈਕਟ ਕਰਕੇ ਉਸ ਹਰਿਤ ਮਹਾਕੁੰਭ 'ਚ ਚੱਲ ਰਹੇ ਭੰਡਾਰੇ ਕਰਨ ਵਾਲਿਆਂ ਨੂੰ ਉਪਲਬਧ ਕਰਵਾਏ, ਤਾਂ ਜੋ ਉੱਥੇ ਡਿਸਪੋਜ਼ੇਬਲ ਦੀ ਵਰਤੋਂ ਨਾ ਹੋ ਪਾਏ ਜਾਂ ਘੱਟ ਤੋਂ ਘੱਟ ਹੋ ਪਾਏ। ਉਹਦੇ ਵਿੱਚ ਕਾਫੀ ਕਾਮਯਾਬੀ ਮਿਲੀ। ਉਸੇ ਅਭਿਆਨ ਨੂੰ ਅੱਗੇ ਵਧਾਉਂਦੇ ਹੋਏ ਜਿਸ ਪਰਪਸ ਦੇ ਲਈ ਇਹ ਪ੍ਰੈਸ ਕਾਨਫਰੰਸ ਕੀਤੀ, ਉਹਦਾ ਮਕਸਦ ਹੈ ਕਿ ਛੱਬੀ ਫਰਵਰੀ ਨੂੰ ਸਾਡੇ ਪੂਰੇ ਹਿੰਦੁਸਤਾਨ ਦੇ ਅੰਦਰ ਮਹਾਪਰਵ ਸ਼ਿਵਰਾਤਰੀ ਦਾ ਪਰਵ ਮਨਾਇਆ ਜਾ ਰਿਹਾ ਹੈ। ਉਸ ਪਰਵ ਦੇ ਉੱਤੇ ਇੱਕ ਨਵੀਂ ਸ਼ੁਰੂਆਤ ਕੀਤੀ ਜਾਏ ਕਿ ਜਿੰਨੇ ਵੀ ਭੰਡਾਰੇ ਆਉਣ ਵਾਲੇ ਸਮੇਂ 'ਚ ਹੋਣ, ਉਥੇ ਡਿਸਪੋਜ਼ੇਬਲ ਦੀ ਵਰਤੋਂ ਨਾ ਕਰਕੇ ਸਟੀਲ ਦੀਆਂ ਥਾਲੀਆਂ, ਸਟੀਲ ਦੇ ਭਾਂਡੇ ਜਾਂ ਪੱਤਲਾਂ ਜਿਹੜੀਆਂ ਨੇ, ਪੱਤਿਆਂ ਦੀਆਂ ਪੱਤਲਾਂ, ਉਹਨਾਂ ਦੀ ਵਰਤੋਂ ਕੀਤੀ ਜਾਏ। ਇਹਦੇ ਨਾਲ ਨਾਲ ਇੱਕ ਹੋਰ ਗੁਜ਼ਾਰਿਸ਼ ਕਰਨ ਲਈ ਸਮਾਜਿਕ ਔਰ ਧਾਰਮਿਕ ਸੰਸਥਾਵਾਂ ਨੂੰ ਅੱਜ ਅਸੀਂ ਪ੍ਰੈਸ ਦੇ ਮਾਧਿਅਮ ਨਾਲ ਅ, ਯਤਨ ਕੀਤਾ ਹੈ ਕਿ ਜਿੰਨੇ ਵੀ ਸਾਡੇ ਪੁਰਾਣੇ ਰੀਤੀ ਰਿਵਾਜ ਹੈ, ਉਹਨੂੰ ਵਾਪਸ ਲੈ ਕੇ ਆਵਾਂਗੇ ਤਾਂ ਸਾਡਾ ਜੀਵਨ ਬਚੇਗਾ। ਹਰ ਗਲੀ ਮੁਹੱਲੇ ਦੇ ਅੰਦਰ, ਹਰ ਧਾਰਮਿਕ ਸੰਸਥਾ ਦੇ ਅੰਦਰ, ਹਰ ਗੁਰਦੁਆਰੇ ਦੇ ਅੰਦਰ, ਹਰ ਮੰਦਰ ਦੇ ਅੰਦਰ ਇੱਕ ਜਿਹੜਾ ਬਰਤਨ ਬੈਂਕ ਹੁੰਦਾ ਸੀ, ਉਸ ਬਰਤਨ ਬੈਂਕ ਨੂੰ, ਯਾਨੀ ਕਿ ਭਾਂਡਿਆਂ ਨੂੰ, ਭਾਂਡਿਆਂ ਦੇ ਬੈਂਕ ਨੂੰ ਮੁੜ ਸੁਰਜੀਤ ਕੀਤਾ ਜਾਏ। ਜਿਸ ਨੂੰ ਵੀ ਆਪਣੇ ਘਰ ਦੇ ਅੰਦਰ ਚੰਗੇ ਜਾਂ ਮਾੜੇ ਕੰਮ ਦੇ ਲਈ ਭਾਂਡਿਆਂ ਦੀ ਲੋੜ ਪਏ, ਉਹ ਡਿਸਪੋਜ਼ੇਬਲ ਦੀ ਬਜਾਏ ਉੱਥੋਂ ਭਾਂਡੇ ਲੈ ਕੇ ਤੇ ਉਹਦੀ ਵਰਤੋਂ ਕਰੇ। ਅਸੀਂ ਅਖੀਰ ਦੇ ਵਿੱਚ ਪੂਰੇ ਮੀਡੀਆ ਦਾ, ਪੂਰੇ ਇਸ ਸ਼ਹਿਰ ਦੇ ਪਤਵੰਤਿਆਂ ਦਾ, ਜਿਨ੍ਹਾਂ ਦੇ ਵਿੱਚ ਮੈਡਮ ਗਰੋਵਰ ਜੀ, ਸਾਡੇ ਸਤਿਕਾਰਯੋਗ ਜੇਪੀ ਸ਼ੂਰ ਜੀ, ਸ਼੍ਰੀਮਾਨ ਸੁਨੀਲ ਜੀ ਚੋਪੜਾ ਜੀ ਔਰ ਸਾਡੇ ਅਵਤਾਰ ਸਿੰਘ ਘੁੱਲਾ ਜੀ, ਜਿਨ੍ਹਾਂ ਨੇ ਆਪਣੇ ਆਪਣੇ ਮੁਖ ਤੋਂ ਇਸ ਪੂਰੇ ਸ਼ਹਿਰ ਨੂੰ, ਅੰਮ੍ਰਿਤਸਰ ਸ਼ਹਿਰ ਨੂੰ ਸੰਦੇਸ਼ ਦਿੱਤਾ ਹੈ ਕਿ ਆਓ ਰਲ ਮਿਲ ਕੇ ਅੰਮ੍ਰਿਤਸਰ ਨੂੰ ਸਾਫ਼ ਸੁਥਰਾ ਬਣਾਈਏ, ਗੁਰੂਆਂ ਦੀ ਧਰਤੀ ਨੂੰ ਨਰੋਇਆ ਬਣਾਈਏ, ਗੁਰੂਆਂ ਦੀ ਧਰਤੀ ਨੂੰ ਚਮਕਦਾ ਬਣਾਈਏ, ਸਾਰਿਆਂ ਦੇ ਲਈ ਰਹਿਣ ਦੇ ਲਈ ਅਨੁਕੂਲ ਬਣਾਈਏ। ਆਓ ਰਲ ਮਿਲ ਕੇ ਹੰਭਲਾ ਮਾਰੀਏ, ਯਤਨ ਕਰੀਏ। ਬਹੁਤ ਧੰਨਵਾਦ।
ਆਜੋ ਲੱਗ ਗਿਆ ਜੋ।
ਹਾਂਜੀ ਕੋਹਲੀ ਸਾਹਿਬ, ਅੱਜ ਦਾ ਜਿਹੜਾ ਪ੍ਰੋਗਰਾਮ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਸਾਡਾ ਪ੍ਰੋਗਰਾਮ ਜਿਹੜਾ ਹੈਗਾ ਸੀ, ਮੁੱਖ ਤੌਰ ਤੇ ਸਾਡਾ ਫੋਕਸ ਸੀ ਕਿ ਜਿਹੜਾ ਸੋਲਿਡ ਵੇਸਟ ਹੈ, ਠੋਸ ਕੂੜਾ ਪ੍ਰਬੰਧਨ, ਉਹਦੇ ਉੱਤੇ ਕੇਂਦਰਿਤ ਕਰਨਾ ਸੀਗਾ। ਅਸੀਂ ਬੜਾ ਵੱਡਾ ਇੱਕ ਪਰਬ ਪੂਰੇ ਆਪਣੇ ਦੇਸ਼ ਦੇ ਵਿੱਚ ਮਨਾ ਕੇ ਹਟੇ ਹਾਂ, ਹਰਿਤ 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 ਮਹਾਕੁੰਭ।
ਰਜੀਵ, ਸਾਡੇ ਪੱਤਰਕਾਰ ਚਾਹ ਦਾ ਕੱਪ।
ਤੇ ਹੁਣ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪਰਵ ਆ ਰਿਹਾ ਹੈ, ਹਰਿਤ ਮਹਾਸ਼ਿਵਰਾਤਰੀ। ਉਹਦੇ ਉਪਲਕਸ਼ ਦੇ ਵਿੱਚ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਮਾਰਫਤ ਸਾਰੇ ਹੀ ਜਿਹੜੇ ਸਾਡੇ ਉਹ ਗੁਰਦੁਆਰਿਆਂ ਦੇ ਚਾਹੇ ਪ੍ਰਬੰਧਕ, ਗੁਰ ਮੰਦਰਾਂ ਦੇ ਚਾਹੇ ਪ੍ਰਬੰਧਕ ਨੇ, ਚਾਹੇ ਆਮ ਜਨਤਾ ਹੈ, ਕਿ ਆਪਾਂ ਜਿਹੜਾ ਹੈ ਪੱਤਲਾਂ ਜਾਂ ਜਿਹੜੇ ਥਰਮੋਕੋਲ ਦੀ ਬਜਾਏ ਜਿਹੜੇ ਬਰਤਨ ਹੈ ਉਹਨਾਂ ਨੂੰ ਜੇ ਵਰਤਾਂਗੇ ਤਾਂ ਮੈਂ ਸਮਝਦਾ ਵੀ ਅਸੀਂ ਸੋਲਿਡ ਵੇਸਟ ਨੂੰ ਜਿਹੜਾ ਹੈ ਉਹ ਬੜੇ ਵੱਡੇ ਪੱਧਰ ਦੇ ਉੱਤੇ ਜਿਹੜਾ ਹੈ ਉਹ ਕੰਟਰੋਲ ਕਰਨ ਦੇ ਵਿੱਚ ਕਾਮਯਾਬ ਰਹਾਂਗੇ। ਵੈਸੇ ਵੀ ਜਿਹੜੇ ਪੱਤਲ ਆ ਜਾਂ ਜਿਹੜੇ ਥਰਮੋਕੋਲ ਵਗੈਰਾ ਹੁੰਦੇ ਆ, ਇਹਦੇ ਵਿੱਚ ਮਾਈਕਰੋ ਜਿਹੜੇ ਪਲਾਸਟਿਕਸ ਜਿਹੜੇ ਉਹ ਸਾਡੇ ਅੰਦਰ ਜਾਂਦੇ ਆ, ਜਿਹੜੇ ਬੜੇ ਵੱਡੀਆਂ ਘਾਤਕ ਬਿਮਾਰੀਆਂ ਦਾ ਜਿਹੜਾ ਆ ਉਹ ਕਾਰਨ ਬਣਦੇ ਆ। ਸੋ ਮੈਂ ਤੁਹਾਡੇ ਚੈਨਲ ਦੀ ਮਾਰਫਤ ਫਿਰ ਇਹ ਸੱਦਾ ਦੇਣਾ ਕਿ ਸਾਡਾ ਜਿਹੜਾ ਅੱਜ ਤੁਹਾਨੂੰ ਬੁਲਾਉਣ ਦਾ ਮੁੱਖ ਵਿਸ਼ਾ ਸੀ ਵੀ ਵੱਧ ਤੋਂ ਵੱਧ ਇਸ ਚੀਜ਼ ਤੇ ਕੰਟਰੋਲ ਕੀਤਾ ਜਾਵੇ ਕਿ ਜਿਹੜਾ ਸੋਲਿਡ ਵੇਸਟ ਆ ਉਹਨੂੰ ਕਿਵੇਂ ਅਸੀਂ ਘਟਾਉਣਾ। ਤੇ ਮੈਂ ਸਮਝਦਾ ਕਿ ਉਹਦੇ ਵਾਸਤੇ ਬਰਤਨ ਬੈਂਕ ਆ ਜਿਹੜਾ, ਜੇ ਅਸੀਂ ਉਹਦੀ ਸ਼ੁਰੂਆਤ ਕਰੀਏ, ਕੁਝ ਲੋਕ ਚਾਰ ਚਾਰ ਸੌ ਪੰਜ ਪੰਜ ਸੌ ਬਰਤਨ ਦੇਣ ਤਾਂ ਕਿ ਜਿਹੜਾ ਉਹ ਇਹੋ ਜਿਹੇ ਜਿਹੜੇ ਪ੍ਰਬੰਧ ਹੁੰਦੇ ਨੇ, ਚਾਹੇ ਉਹ ਅਖੰਡ ਪਾਠ ਸਾਹਿਬ ਦੇ ਭੋਗ ਹੋਣਗੇ ਕਿ ਨਗਰ ਕੀਰਤਨ ਹੋਣ ਜਾਂ ਜਗਰਾਤੇ ਵਗੈਰਾ ਹੋਣ, ਉਹਦੇ ਵਿੱਚ ਜੇ ਹੋਣਗੇ ਤੇ ਸਾਡੇ ਕੋਲੇ ਅਵਤਾਰ ਸਿੰਘ ਜੀ ਘੁੱਲਾ ਜੀ ਦੀ ਟੀਮ ਹੈ, ਜਿਹਦੇ ਵਿੱਚ ਪੀ ਐਨ ਸ਼ਰਮਾ ਜੀ, ਅਸੀਂ ਸਾਰੇ ਰਲ ਮਿਲ ਕੇ ਬੜੇ ਵੱਡੇ ਪੱਧਰ ਤੇ ਪਹਿਲਾਂ ਹੀ ਕੰਮ ਕਰਨਾ। ਮੈਂ ਸਮਝਦਾ ਵੀ ਜੇ ਸਮਾਜ ਨੂੰ ਸਹੀ ਸੇਧ ਦੇਣੀ ਸ਼ੁਰੂ ਕਰੀਏ ਤੇ ਸਮਾਜ ਉਸ ਗੱਲ ਨੂੰ ਅਡਾਪਟ ਕਰਦਾ ਹੈ। ਸੋ ਬਰਤਨ ਬੈਂਕ ਬਣਾਈਏ ਤਾਂ ਕਿ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਦੇ ਉੱਤੇ ਕੰਟਰੋਲ ਕੀਤਾ ਜਾਵੇ।
ਕੋਹਲੀ ਸਾਹਿਬ, ਕਿਹਾ ਜਾ ਸਕਦਾ ਕਿ ਹੈਲਥ ਦੇ ਨਾਲ ਨਾਲ ਸਾਫ਼ ਸਫਾਈ ਨੂੰ ਵੀ ਬੜੀ ਰਾਹਤ ਮਿਲੇਗੀ ਪਲਾਸਟਿਕ ਦੇ ਇਹੋ ਜਿਹੇ ਬਰਤਨ ਬੰਦ ਹੋਣ ਦੇ ਨਾਲ, ਡਿਸਪੋਜ਼ੇਬਲ ਦੇ ਨਾਲ।
ਧੰਨਵਾਦ ਜੀ। ਬਿਲਕੁਲ ਜੀ, ਜੇ ਦੇਖੋ ਤੁਸੀਂ ਜਦੋਂ ਜੇ ਅਸੀਂ ਬਰਤਨ ਵਰਤਣਾ ਸ਼ੁਰੂ ਕਰ ਦਾਂਗੇ ਤੇ ਸੋਲਿਡ ਸੋਲਿਡ ਵੇਸਟ ਵੈਸੇ ਹੀ ਪੈਦਾ ਨਹੀਂ ਹੋਊਗਾ ਤੇ ਸਾਫ਼ ਸਫਾਈ ਦੀ ਜ਼ਰੂਰਤ ਬਹੁਤ ਮਿਨੀਮਾਈਜ਼ ਹੋ ਜਾਊਗੀ, ਘੱਟ ਹੋ ਜਾਊਗੀ। ਜਿਹੜਾ ਆਮ ਕਰਕੇ ਨਗਰ ਕੀਰਤਨ ਤੋਂ ਬਾਅਦ ਜਾਂ ਜਗਰਾਤਿਆਂ ਤੋਂ ਬਾਅਦ ਸੜਕਾਂ ਦੇ ਉੱਤੇ ਅਸੀਂ ਆਮ ਦੇਖਣ ਨੂੰ ਮਿਲਦੇ ਹਾਂ ਨੈਪਕਿਨਸ ਵਗੈਰਾ ਜਾਂ ਦੂਜੇ ਤੀਜੇ ਆ, ਉਹ ਸਿਰਫ ਛੋਟੇ ਲੈਵਲ ਤੇ ਸਾਨੂੰ ਇਕੱਠੇ ਕਰਨੇ ਪੈਣਗੇ ਤੇ ਵੱਡੇ ਲੈਵਲ ਤੇ ਪ੍ਰਬੰਧਨ ਆਪਣੇ ਆਪ ਹੀ ਹੋ ਜਾਊਗਾ ਜੇ ਅਸੀਂ ਬਰਤਨ ਬੈਂਕ ਨੂੰ ਵਰਤਣਾ ਸ਼ੁਰੂ ਕਰ ਦਿਆਂਗੇ।